ਪੰਜਾਬ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਤਿਆਰ। ਅੱਜ ਜਲੰਧਰ ਤੋਂ ਮੁੱਖ ਮੰਤਰੀ ਮਾਨ ਨਵੀਂ ਫੋਰਸ ਦੀ ਕਰਨਗੇ ਸ਼ੁਰੂਆਤ। ਸੜਕ ਹਾਦਸਿਆਂ ਦੇ ਪੀੜਤਾਂ ਦੀ ਮਦਦ ਕਰੇਗੀ ਐਸਐਸਐਫ। ਹਰ ਤੀਹ ਕਿਲੋਮੀਟਰ ਤੇ ਹੋਵੇਗੀ ਇੱਕ ਗੱਡੀ। ਗਣਤੰਤਰ ਦਿਵਸ ਦੇ ਸੰਬੰਧ 'ਚ ਚੰਡੀਗੜ੍ਹ ਦੇ ਸਕੂਲਾਂ 'ਚ ਛੁੱਟੀ ਦਾ ਐਲਾਨ। ਅੱਜ ਬੰਦ ਰਹਿਣਗੇ ਸਾਰੇ ਪ੍ਰਾਈਵੇਟ ਤੇ ਸਰਕਾਰੀ ਸਕੂਲ। ਤਾਂ ਪੰਜਾਬ 'ਚ ਛੱਬੀ ਜਨਵਰੀ ਮੌਕੇ ਪਰਫਾਰਮ ਕਰਨ ਵਾਲੇ ਵਿਦਿਆਰਥੀਆਂ ਨੂੰ ਛੁੱਟੀ। ਅੱਜ ਅਨੰਦਪੁਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਦਾ ਸੈਮੀਨਾਰ, ਸੁਖਬੀਰ ਸਿੰਘ ਬਾਦਲ ਸਮੇਤ ਸੀਨੀਅਰ ਲੀਡਰਸ਼ਿਪ ਰਹੇਗੀ ਮੌਜੂਦ। ਪੰਜਾਬ ਤੇ ਪਾਰਟੀ ਅੱਗੇ ਪੇਸ਼ ਚੁਣੌਤੀਆਂ ਤੇ ਹੋਵੇਗੀ ਚਰਚਾ। ਲੁਧਿਆਣਾ 'ਚ ਆਮੋ ਸਾਹਮਣੇ ਹੋਏ ਕਾਂਗਰਸ ਐਮਪੀ ਰਵਨੀਤ ਬਿੱਟੂ ਤੇ ਆਪ ਐਮਐਲਏ ਗੋਗੀ, ਦੋਵੇਂ ਵਿਚਾਲੇ ਹੋਈ ਤਲਖ ਕਲਾਮੀ, ਇੱਕ ਦੂਜੇ ਤੇ ਸਾਧੇ ਤਿੱਖੇ ਨਿਸ਼ਾਨੇ। ਬੱਸਾਂ 'ਚ ਬਵੰਜਾ ਸਵਾਰੀਆਂ ਤੋਂ ਵੱਧ ਮੁਸਾਫਿਰ ਨਾ ਚੜਾਉਣ ਦੇ ਫੈਸਲੇ ਤੇ ਬੋਲੇ ਟਰਾਂਸਪੋਰਟ ਮੰਤਰੀ, ਕਿਹਾ ਦੋ ਤੋਂ ਚਾਰ ਵੱਧ ਸਵਾਰੀਆਂ ਚੜਾਉਣ ਤੋਂ ਨਹੀਂ ਕੀਤਾ ਮਨਾ। ਓਵਰਲੋਡਿੰਗ ਸੰਬੰਧੀ ਮੇਰੇ ਬਿਆਨ ਦਾ ਯੂਨੀਅਨ ਨੇ ਗਲਤ ਢੰਗ ਨਾਲ ਕੱਢਿਆ ਮਤਲਬ। ਦਿੱਲੀ ਤੋਂ ਰਿਜੈਕਟ ਹੋਈਆਂ ਝਾਕੀਆਂ ਪੰਜਾਬ 'ਚ ਦਿਖਾਈਆਂ, ਸੀਐਮ ਮਾਨ ਨੇ ਕੇਂਦਰ ਤੇ ਸਾਧਿਆ ਨਿਸ਼ਾਨਾ। ਬੋਲੇ ਪੰਜਾਬ ਦੀ ਬਦੌਲਤ ਹੀ ਦੇਸ਼ ਨੂੰ ਮਿਲਿਆ ਰਿਪਬਲਿਕ ਡੇ, ਬਗੈਰ ਪੰਜਾਬ ਤੁਸੀਂ ਕਿਵੇਂ ਮਨਾ ਲਵੋਗੇ ਆਜ਼ਾਦੀ ਦਿਹਾੜੇ। ਅਬੋਹਰ ਪ੍ਰਸ਼ਾਸਨ ਦੇ ਭਰੋਸੇ ਬਾਅਦ ਕਿਸਾਨਾਂ ਨੇ ਖਤਮ ਕੀਤਾ ਧਰਨਾ। ਡੀਸੀ ਨੇ ਨਰਮੇ ਦੀ ਸੀਸੀਆਈ ਖਰੀਦ ਸ਼ੁਰੂ ਕਰਵਾਉਣ ਦਾ ਦਿੱਤਾ ਭਰੋਸਾ। ਕਈ ਦਿਨਾਂ ਤੋਂ ਸ਼ਹਿਰ ਅੰਦਰ ਚੱਲ ਰਿਹਾ ਸੀ ਧਰਨਾ। ਦਿਵਿਆ ਪਾਹੂਜਾ ਦੀ ਲਾਸ਼ ਨੂੰ ਟਿਕਾਣੇ ਲਾਉਣ ਵਾਲਾ ਦੂਜਾ ਮੁਲਜ਼ਮ ਵੀ ਗ੍ਰਿਫਤਾਰ। ਗੁਰੂਗ੍ਰਾਮ ਪੁਲਿਸ ਨੇ ਰਵੀ ਬੰਗਾ ਨੂੰ ਜੈਪੁਰ ਤੋਂ ਕੀਤਾ ਕਾਬੂ। ਰਵੀ ਨੇ ਹੀ ਬਲਰਾਜ ਨਾਲ ਮਿਲ ਕੇ ਟਿਕਾਣੇ ਲਗਾਈ ਸੀ ਲਾਸ਼। ਸਾਬਕਾ ਹਾਕੀ ਖਿਡਾਰੀ ਤੇ ਓਲੰਪੀਅਨ ਸੁਖਬੀਰ ਸਿੰਘ ਗਿੱਲ ਦਾ ਅੱਜ ਸੈਕਟਰ ਪੱਚੀ 'ਚ ਕੀਤਾ ਜਾਵੇਗਾ ਅੰਤਿਮ ਸੰਸਕਾਰ। ਅੜਤਾਲੀ ਵਰ੍ਹਿਆਂ ਦੇ ਗਿੱਲ ਨੇ ਸਤਾਰਾਂ ਸਾਲ ਬ੍ਰੇਨ ਟਿਊਮਰ ਨਾਲ ਲੜਾਈ ਲੜੀ, ਪਰ ਆਖਰ ਹਾਰ ਗਏ ਜ਼ਿੰਦਗੀ ਦੀ ਜੰਗ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ, ਜੋ ਕਿ Hoshiarpur ਤੋਂ ਸਾਹਮਣੇ ਆ ਰਹੀ ਹੈ। ਮੰਦਭਾਗੀ ਖਬਰ ਹੈ। ਦੱਸ ਕੇ Hoshiarpur ਦੇ ਦਸੂਹਾ 'ਚ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਦੱਸ ਕੇ ਕੈਂਟਰ ਦੇ ਨਾਲ ਟੱਕਰ ਤੋਂ ਬਾਅਦ ਇੱਕ ਕਾਰ 'ਚ ਅੱਗ ਲੱਗ ਗਈ ਤੇ ਕਾਰ ਸਵਾਰ ਚਾਰ ਲੋਕ ਜ਼ਿੰਦਾ ਹੀ ਸੜ ਗਏ। ਦੱਸ ਕੇ ਮ੍ਰਿਤਕਾਂ 'ਚ ਇੱਕ ਮਹਿਲਾ ਵੀ ਸ਼ਾਮਲ ਹੈ। ਬੇਕਾਬੂ ਹੋ ਕੇ ਦਰਅਸਲ ਕੈਂਟਰ ਵੀ ਪਲਟ ਗਿਆ ਤੇ ਦਸੂਹਾ, Hoshiarpur ਦੇ ਦਸੂਹਾ ਤੋਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਭਿਆਨਕ ਹਾਦਸਾ ਵਾਪਰਿਆ ਹੈ। ਦੱਸ ਕਿ ਕੈਂਟਰ ਦੇ ਨਾਲ ਟੱਕਰ ਤੋਂ ਬਾਅਦ ਕਾਰ 'ਚ ਇੱਕਦਮ ਅੱਗ ਲੱਗ ਗਈ ਤੇ ਕਾਰ ਸਵਾਰ ਚਾਰ ਲੋਕ ਜ਼ਿੰਦਾ ਹੀ ਸੜ ਗਏ। ਮ੍ਰਿਤਕਾਂ 'ਚ ਇੱਕ ਮਹਿਲਾ ਵੀ ਸ਼ਾਮਿਲ ਹੈ। ਕਾਬਿਲੇ ਗੌਰ ਹੈ ਕਿ ਬੇਕਾਬੂ ਹੋ ਕੇ ਕੈਂਟਰ ਵੀ ਪਲਟ ਗਿਆ ਹੈ ਤੇ ਕੈਂਟਰ ਡਰਾਈਵਰ ਦੀ ਜੋ ਹਾਲਤ ਹੈ ਉਹ ਵੀ ਗੰਭੀਰ ਬਣੀ ਹੋਈ ਹੈ। ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪਿੰਡ ਲਮੀਨ ਨੇੜੇ ਪੂਰਾ ਹਾਦਸਾ ਵਾਪਰਿਆ ਹੈ। ਇਸ ਦੇ ਨਾਲ ਹੀ ਦੱਸਦੇ ਕਿ ਲੋਕਾਂ ਨੇ ਗੱਡੀ ਚੋਂ ਲੋਕਾਂ ਨੂੰ ਕੱਢਿਆ ਤੇ ਪਰ ਉਸ ਵੇਲੇ ਤੱਕ ਚਾਰ ਲੋਕਾਂ ਨੇ ਦਮ ਤੋੜ ਦਿੱਤਾ ਸੀ। ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤ ਕੁਮਾਰ ਅਮਰੀਕ ਕੁਮਾਰ ਫੋਨ ਲਾਈਨ ਤੇ ਮੌਜੂਦ ਹੈ। ਅਮਰੀਕ, ਜਾਨਣਾ ਚਾਹਾਂਗੇ ਹਾਦਸੇ ਦੀ ਵਜ੍ਹਾ ਕੀ ਸੀਗਾ? ਕੀ ਓਵਰ ਸਪੀਡਿੰਗ ਸੀਗੀ ਜਾਂ ਧੁੰਦ ਇਸ ਦਾ ਵਜ੍ਹਾ ਬਣੀ?
ਜੀ ਸਰਬਜੋਤ, ਜੇ ਗੱਲ ਕੀਤੀ ਜਾਵੇ ਤਾਂ ਦੁਖਦਾਈ ਘਟਨਾ ਬੀਤੀ ਦੇਰ ਰਾਤ ਦੀ ਆ।
ਜਲੰਧਰ ਤੋਂ ਪਠਾਨਕੋਟ ਹਾਈਵੇ ਦੇ ਉੱਚੀ ਬਸੀ ਦੇ ਨੇੜੇ ਇਹ ਹਾਦਸਾ ਹੋਇਆ। ਜੇਕਰ ਗੱਲ ਕੀਤੀ ਜਾਵੇ ਤਾਂ ਰਫ਼ਤਾਰ ਦੀ, ਰਫ਼ਤਾਰ ਹੀ ਇਸ ਵਿੱਚ ਜ਼ਿਆਦਾ ਕਾਰਨ ਬਣਿਆ, ਕਿਉਂਕਿ ਕਾਰ ਵਾਲੇ ਬਹੁਤ ਜ਼ਿਆਦਾ ਤੇਜ਼ ਸਨ, ਜਿਸ ਕਾਰਨ ਏਡਾ ਵੱਡਾ ਹਾਦਸਾ ਹੋਇਆ। ਤੇ ਗੱਲ ਕਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਦੇਖ ਲਓ, ਵੱਜਣ ਤੋਂ ਬਾਅਦ ਕੈਂਟਰ ਵੀ ਪਲਟ ਗਿਆ ਤੇ ਉਸ ਤੋਂ ਬਾਅਦ ਫਿਰ ਕਾਰ ਨੂੰ ਵੀ ਅੱਗ ਲੱਗ ਗਈ। ਜਦੋਂ ਤੱਕ ਲੋਕਾਂ ਨੂੰ ਬਾਹਰ ਕੱਢਿਆ ਗਿਆ, ਉਸ ਤੱਕ ਚਾਰ ਦੀ ਮੌਤ ਹੋ ਚੁੱਕੀ ਸੀ ਤੇ ਦੋ ਨੂੰ ਜਦੋਂ ਸਿਵਲ ਹਸਪੀਟਲ ਮੁਕੇਰੀਆਂ ਲੈ ਲਿਆਇਆ ਗਿਆ ਤੇ ਉੱਥੋਂ ਉਹਨਾਂ ਨੂੰ ਦਸੂਹੇ ਰੈਫਰ ਕਰ ਦਿੱਤਾ ਗਿਆ।
ਹੂੰ
ਜੀ ਸਰਬਜੋਤ।
ਅਮਰੀਕ, ਆ ਕੁਝ ਪਤਾ ਚੱਲਿਆ ਜੋ ਕਾਰ ਸਵਾਰ ਚਾਰ ਲੋਕ ਸੀਗੇ ਉਹ ਕਿੱਥੋਂ ਦੇ ਰਹਿਣ ਵਾਲੇ ਸੀਗੇ?
ਜੀ ਸਰਬਜੋਤ, ਬੀਤੀ ਦੇਰ ਰਾਤ ਦੀ ਇਹ ਘਟਨਾ ਹੋਣ ਕਾਰਨ ਹਾਲੇ ਤੱਕ ਉਹਨਾਂ ਦਾ ਇਹ ਨਹੀਂ ਪਤਾ ਲੱਗ ਸਕਿਆ ਕਿੱਥੋਂ, ਤੇ ਹੁਣ ਸਿਵਲ ਹਸਪੀਟਲ ਜਾ ਕੇ ਜ਼ਰੂਰ ਪਤਾ ਕੀਤਾ ਜਾਵੇਗਾ ਕਿ ਕਿੱਥੋਂ ਦੇ ਰਹਿਣ ਵਾਲੇ ਸਨ ਅਤੇ ਕਿਸ ਕੰਮ ਦੇ ਲਈ ਇੱਧਰ ਆਏ ਸਨ।
ਹੂੰ ਜੀ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਅਮਰੀਕ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ Hoshiarpur ਦੇ ਦਸੂਹਾ 'ਚ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਦੱਸ ਕਿ ਕੈਂਟਰ ਦੇ ਨਾਲ ਟੱਕਰ ਤੋਂ ਬਾਅਦ ਕਾਰ ਨੂੰ ਭਿਆਨਕ ਅੱਗ ਲੱਗ ਗਈ। ਹਾਲਾਂਕਿ ਜਿਸ ਤਰ੍ਹਾਂ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀਗੇ ਕਿ ਜੋ ਕਾਰ ਹੈ ਉਹ ਤੇਜ਼ ਰਫ਼ਤਾਰੀ ਨਾਲ ਆ ਰਹੀ ਹੈ, ਕਿਤੇ ਨਾ ਕਿਤੇ ਜੋ ਤੇਜ਼ ਰਫ਼ਤਾਰੀ ਹੈ ਇਸ ਹਾਦਸੇ ਦੀ ਵਜ੍ਹਾ ਬਣਿਆ ਹੈ ਤੇ ਕਾਰ ਸਵਾਰ ਚਾਰ ਲੋਕ ਜ਼ਿੰਦਾ ਸੜ ਗਏ ਨੇ। ਦਸੂਹਾ ਚਾ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਮੰਦਭਾਗੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ, ਜਿੱਥੇ ਕਿ ਇੱਕ ਕਾਰ ਨੂੰ ਜੋ ਟੱਕਰ ਤੋਂ ਬਾਅਦ ਟੈਂਕਰ ਤੋਂ ਟੱਕਰ ਵੱਜਦੀ ਹੈ, ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ ਤੇ ਕਾਰ ਸਵਾਰ ਚਾਰ ਲੋਕ ਕਾਰ ਦੇ ਅੰਦਰ ਹੀ ਅੱਗ ਲੱਗਣ ਤੋਂ ਬਾਅਦ ਜ਼ਿੰਦਾ ਸੜ ਜਾਂਦੇ ਨੇ। ਜੈਸੇ ਕਿ ਬੇਕਾਬੂ ਹੋ ਕੇ ਜੋ ਕੈਂਟਰ ਹੈ ਉਹ ਵੀ ਪਲਟ ਗਿਆ। ਓਵਰ ਸਪੀਡਿੰਗ ਇਸ ਦੀ ਵਜ੍ਹਾ ਦੱਸੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਕੈਂਟਰ ਡਰਾਈਵਰ ਦੀ ਜੋ ਹਾਲਤ ਹੈ ਉਹ ਵੀ ਗੰਭੀਰ ਬਣੀ ਹੋਈ ਹੈ। ਦੱਸੇ ਇੱਕ ਹੋਰ ਕਾਰ ਸਵਾਰ ਦੀ ਹਾਲਤ ਵੀ ਜੋ ਨਾਜ਼ੁਕ ਬਣੀ ਹੋਈ ਹੈ। ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪਿੰਡ ਲਮੀਨ ਦੇ ਨੇੜੇ ਆ ਪੂਰਾ ਹਾਦਸਾ ਵਾਪਰਿਆ ਸੀਗਾ ਤੇ ਮੰਦਭਾਗੇ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ। ਹਾਲਾਂਕਿ ਜੋ ਤਸਵੀਰਾਂ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੋ ਹਾਦਸਾ ਹੈ ਕਿੰਨਾ ਭਿਆਨਕ ਰਿਹਾ ਹੋਣਾ ਹੈ। ਹਾਲਾਂਕਿ ਜੋ ਤਸਵੀਰਾਂ ਨੇ ਤੁਹਾਨੂੰ ਬਲਰ ਕਰਕੇ ਵਿਖਾਈਆਂ ਜਾ ਰਹੀਆਂ ਹਨ ਤੇ ਇਸੇ ਵਿਚਾਲੇ ਜੋ ਕੈਂਟਰ ਹੈ ਤੇ ਕਾਰ ਹੈ, ਕਾਰ ਨੂੰ ਜ਼ਬਰਦਸਤ ਅੱਗ ਲੱਗੀ ਹੋਈ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਦੇਰ ਰਾਤ ਆ ਪੂਰੀ ਘਟਨਾ ਵਾਪਰੀ ਹੈ।
ਮੈਂ ਇਦਾਂ ਭਾਜੀ, ਮੈਂ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ। ਆਪਾਂ ਜਿੱਦਾਂ ਹੀ ਇੱਥੇ ਆ ਉੱਚੀ ਬਸੀ ਐਮਏ ਦੇ ਵਿਚਕਾਰ ਪਹੁੰਚੇ, ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ। ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲੇ accident ਹੋਇਆ ਸੀ ਤੇ ਇਹਦੇ 'ਚ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ, ਉਹਨਾਂ 'ਚ ਦੋ ਅਸੀਂ ਦੇਖਿਆ ਡੈੱਡ ਸੀਗੇ। ਉਸੇ ਵੇਲੇ ਹੀ dasuya ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹਗੀਰ ਦੂਰ ਦੇ ਸੀ, ਆਪਾਂ ਲੋਕਲ ਹੋਣ ਦੇ ਨਾਂ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲਤ ਥੋੜੀ ਠੀਕ ਹੈ, ਉਹਨੂੰ ਤੇ ਅਸੀਂ ਰਿਕਵਰ ਕਰਕੇ ਭੇਜਤਾ। ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਤੋਂ ਬਾਅਦ ਇੱਕ ਟਰੱਕ ਇੱਥੋਂ ਕੋਈ ਅੱਧਾ ਕੁ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ। ਜਦੋਂ ਉਹਨੂੰ ਅਸੀਂ ਜਾ ਕੇ ਦੇਖਿਆ, ਉਹਦੇ 'ਚ ਇੱਕ ਬੰਦਾ ਫਸਿਆ ਸੀ ਜੋ ਕਿ ਠੀਕ ਹਾਲਤ 'ਚ ਸੀ ਪਰ ਜ਼ਖਮੀ ਸੀਗਾ। ਫਿਰ ਉਹਨੂੰ ਅਸੀਂ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ। ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ।
ਆਪਣੇ ਕੋਲ ਇੱਕ ਦਸ ਟਾਇਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ ਉਹਨਾਂ ਦੇ ਦਰਮਿਆਨ ਆਪਸ ਵਿੱਚ accident ਹੋਇਆ, ਜਿਸ accident ਦੇ ਵਿੱਚ ਗੱਡੀ ਦੇ ਵਿੱਚ ਕੁਝ ਕੁੱਲ ਪੰਜ ਅ, ਨੌਜਵਾਨ ਸੀ, ਜਿਸ 'ਚ ਚਾਰ ਦੀ ਔਨ the spot ਮੌਕੇ ਤੇ ਡੈਥ ਹੋ ਗਈ ਹੈ। ਇੱਕ ਇੰਜਰਡ ਹੈ, ਉਹ ਜਿਹੜਾ ਸਿਵਲ ਹਸਪਤਾਲ ਅਸੀਂ ਲੈ ਕੇ ਆ ਗਏ ਹਾਂ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੰਜਰਡ ਹੈਗਾ। ਬਾਕੀ ਅਸੀਂ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਹਾਂ ਕਿੱਦਾਂ accident ਹੋਇਆ ਹੈਗਾ। ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆਊਗੀ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਤਿਆਰ ਹੈ। ਦੱਸ ਕੇ ਅੱਜ ਸੀਐਮ ਭਗਵੰਤ ਮਾਨ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨਗੇ। ਜਲੰਧਰ ਤੋਂ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਜਾਏਗੀ। ਕਾਬਲੇ ਗੌਰ ਹੈ ਕਿ ਜਲੰਧਰ ਦਾ ਪੀਏਪੀ ਚੌਂਕ ਹੈ, ਉੱਥੋਂ ਸੀਐਮ ਭਗਵੰਤ ਮਾਨ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨਗੇ। ਸੜਕ ਹਾਦਸਿਆਂ ਦੇ ਪੀੜਤਾਂ ਦੀ ਮਦਦ ਕਰੇਗੀ ਐਸਐਸਐਫ ਸੜਕ ਸੁਰੱਖਿਆ ਫੋਰਸ। ਦੱਸ ਕੇ ਹਰ ਤੀਹ ਕਿਲੋਮੀਟਰ ਇਲਾਕੇ 'ਚ ਇੱਕ ਸੜਕ ਸੁਰੱਖਿਆ ਫੋਰਸ ਦੀ ਗੱਡੀ ਹੋਵੇਗੀ ਤੇ ਐਡਵਾਂਸ ਟੈਕਨੋਲੋਜੀ ਵਾਲੇ ਇੱਕ ਸੌ ਚੁਤਾਲੀ ਵਾਹਨ ਸੜਕ ਸੁਰੱਖਿਆ ਫੋਰਸ ਸ਼ਾਮਲ ਕੀਤੇ ਗਏ ਨੇ। ਦੱਸ ਕੇ ਸੜਕ ਸੁਰੱਖਿਆ ਫੋਰਸ ਦੇ ਲਈ ਇੱਕ ਸੌ ਬਾਰਾਂ ਹੈਲਪਲਾਈਨ ਨੰਬਰ ਵੀ ਜੋ ਹੈ ਉਹ ਜਾਰੀ ਕੀਤਾ ਗਿਆ ਹੈ ਤੇ ਪੰਜਾਬ ਦੀ ਪਹਿਲੀ ਸੜਕ ਸੁਰੱਖਿਆ ਫੋਰਸ ਬਣ ਕੇ ਤਿਆਰ ਹੈ। ਅੱਜ ਸੀਐਮ ਭਗਵੰਤ ਮਾਨ ਜਲੰਧਰ ਪਹੁੰਚਣਗੇ ਤੇ ਉੱਥੇ ਪੀਏਪੀ ਜੋ ਚੌਂਕ ਹੈ ਜਲੰਧਰ ਦਾ, ਉੱਥੋਂ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ।
ਇੱਕ ਨਵੀਂ ਪੁਲਿਸ ਬਣਾ ਰਹੇ ਹਾਂ, ਉਹਦਾ ਨਾਮ ਹੈ ਐਸਐਸਐਫ। ਕੱਲ ਨੂੰ ਲਾਂਚ ਕਰ ਰਹੇ ਹਾਂ ਪੀਏਪੀ ਗਰਾਊਂਡ ਜਲੰਧਰ 'ਚ। ਐਸਐਸਐਫ ਕੌਣ ਹੈ? ਸੜਕ ਸੁਰੱਖਿਆ ਫੋਰਸ। ਬਹੁਤ accident ਹੁੰਦੇ ਆ ਜਿੱਥੇ ਆਪਣੇ ਪਿਆਰੇ ਮਾਰੇ ਜਾਂਦੇ ਆ, ਜਿੱਥੇ ਮਿੱਤਰ ਪਿਆਰੇ ਮਾਰੇ ਜਾਂਦੇ ਆ, ਜਿੱਥੇ ਰਿਸ਼ਤੇਦਾਰ, ਦੋਸਤ, ਮਿੱਤਰ, ਟੱਬਰਾਂ ਦੇ ਟੱਬਰ ਹੀ ਖਤਮ ਹੋ ਜਾਂਦੇ ਆ ਇੱਕ accident 'ਚ ਬਸ। ਇਹ ਗੱਲਾਂ ਬੜੀਆਂ ਮੈਨੂੰ ਦਿਲ ਨੂੰ ਦੁੱਖ ਪਹੁੰਚਾਉਂਦੀਆਂ ਨੇ ਕਿ ਬਚ ਸਕਦੇ ਸੀ ਜੇ ਟਰੱਕ ਖੜਾ ਨਾ ਹੁੰਦਾ। ਕਹਿੰਦੇ ਜੀ ਖੜੇ ਟਰੱਕ ਦੇ ਥੱਲੇ ਵੜ ਗਈ ਗੱਡੀ, ਪੰਜ ਦੇ ਪੰਜੇ ਮਰ ਗਏ, ਨੌਜਵਾਨ ਮਰ ਗਏ। ਆਏ ਰੱਬਾ। ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ, ਉਹਨਾਂ ਨੂੰ ਇੱਕ ਸੌ ਉਨੱਤੀ ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸੰਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਏ ਨਾ, ਤਿੰਨ ਹਜ਼ਾਰ ਪੰਜਾਬੀਆਂ ਦੀਆਂ ਜਾਨਾਂ ਬਚਾ ਲਾਂਗੇ ਇੱਕ ਸਾਲ 'ਚ, ਤਿੰਨ ਹਜ਼ਾਰ। ਕੱਲ ਨੂੰ ਅਨਾਉਂਸ ਕਰ ਰਹੇ ਐਸ ਐਸ ਐਫ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਫੋਰਸ ਕਿਵੇਂ ਕੰਮ ਕਰੇਗੀ ਤੇ ਇਸ ਨੂੰ ਦਿੱਤੀਆਂ ਜਾਣ ਵਾਲੀਆਂ ਗੱਡੀਆਂ 'ਚ ਕੀ ਕੀ ਸਹੂਲਤ ਹੋਵੇਗੀ।
ਗੱਡੀ ਦੀ ਖੂਬਸੂਰਤੀ ਕੀ ਹੈ ਜਾਂ ਇਹ ਸਪੈਸ਼ਲ ਜਿਹੜੀ ਗੱਡੀ ਤਿਆਰ ਕਰਵਾਈ ਗਈ ਹੈ ਸੜਕ ਸੁਰੱਖਿਆ ਫੋਰਸ ਨੂੰ ਲੈ ਕੇ, ਇਸ ਦੀ ਖੂਬੀ ਕੀ ਹੈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਔਰ ਨਾਲ ਹੀ ਨਾਲ ਇਸ ਗੱਡੀ ਦੇ ਬਾਰੇ ਜਾਣਾਂਗੇ ਕਿ ਦੁਬਈ ਦੇ ਮਾਡਲ ਦੇ ਉੱਤੇ ਪੰਜਾਬ ਦੇ ਵਿੱਚ ਵੀ ਹੁਣ ਜਿਹੜੀਆਂ ਇਸ ਤਰੀਕੇ ਦੀਆਂ ਗੱਡੀਆਂ ਤੁਹਾਨੂੰ ਹਰੇਕ ਨੈਸ਼ਨਲ ਹਾਈਵੇ ਦੇ ਉੱਤੇ ਨਜ਼ਰ ਆਉਣਗੀਆਂ ਸਤਾਈ ਤਰੀਕ ਤੋਂ ਬਾਅਦ, ਜਿਸ ਦੇ ਨਾਲ ਲੋਕਾਂ ਦੀ ਜਾਨ ਵੀ ਬਚ ਸਕੇ, ਜਿਸ ਦੇ ਨਾਲ ਜੇਕਰ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਹੈ ਜਾਂ ਫਿਰ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਂਦਾ ਹੈ ਤਾਂ ਉਸ ਦੇ ਚਲਾਨ ਵੀ ਜਿਹੜੇ ਨੇ ਉਹ ਕੀਤੇ ਜਾਣਗੇ। ਗੱਡੀ ਦੇ ਬਾਰੇ ਅਸੀਂ ਜ਼ਿਕਰ ਕਰ ਰਹੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਇਸ ਗੱਡੀ ਦੇ ਵਿੱਚ ਕੀ ਕੁਝ ਹੈ।
ਫਰੰਟ ਦੇ ਉੱਤੇ ਕੈਮਰਾ ਜਿਹੜਾ ਵਾ ਉਹ ਲੱਗਾ ਹੋਇਆ। ਜੇਕਰ ਕਿਸੇ ਵੀ ਤਰੀਕੇ ਦੇ ਨਾਲ, ਕਿਉਂਕਿ ਚਲਾਨ ਹੋਏਗਾ ਤਾਂ ਕਰਪਸ਼ਨ ਨਾ ਹੋਵੇ, ਇਸ ਦੇ ਲਈ ਫਰੰਟ ਦੇ ਉੱਤੇ ਇੱਕ ਕੈਮਰਾ ਲੱਗਾ ਹੋਇਆ, ਬੋਨਟ ਦੇ ਉੱਤੇ ਹੀ ਚਲਾਨ ਜਿਹੜਾ ਵਾ ਉਹ ਕੱਟਿਆ ਜਾਏਗਾ। ਔਰ ਦੂਜੇ ਪਾਸੇ ਇੱਥੇ ਪਿੱਛੇ ਇੱਕ ਡਾਲਾ ਜਿਹੜਾ ਵਾ ਉਹ ਹੈ, ਮਜ਼ਬੂਤ ਗੱਡੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਔਰ ਇਸ ਗੱਡੀ ਦੇ ਵਿੱਚ ਕਈ ਸਾਰੇ ਮੈਡੀਕਲ ਕਿੱਟ ਤੋਂ ਇਲਾਵਾ ਕਈ ਸਾਰੇ ਅਜਿਹੇ ਫੀਚਰ ਨੇ ਜਿੱਥੇ ਆਮ ਲੋਕਾਂ ਦੀ ਤੁਰੰਤ ਜਾਨ ਜਿਹੜੀ ਉਹ ਬਚਾਈ ਜਾ ਸਕਦੀ ਹੈ। ਇਸ ਗੱਡੀ ਬਾਰੇ ਵੀ ਜਾਣਾਂਗੇ, ਸੜਕ ਸੁਰੱਖਿਆ ਫੋਰਸ ਬਾਰੇ ਵੀ ਜਾਣਾਂਗੇ। ਡੀਐਸਪੀ ਸਾਹਿਬ ਮੇਰੇ ਨਾਲ ਨੇ, ਗੁਰਦੀਪ ਜੀ। ਠੀਕ ਹੈ ਗੁਰਦੀਪ ਜੀ, ਆਪਾਂ ਅੰਦਰ ਬੈਠ ਕੇ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਇਸ ਦੇ ਫੀਚਰ ਵੀ ਦੇਖਦੇ ਹਾਂ ਔਰ ਕਿਸ ਤਰੀਕੇ ਦੇ ਨਾਲ ਇਹ ਸਪੈਸ਼ਲ ਜਿਸ ਗੱਡੀ ਦਾ ਜ਼ਿਕਰ ਹੋ ਰਿਹਾ ਹੈ, ਡਰੈਸ ਜਿਸ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਇੱਕ ਵੱਖਰੇ ਤੌਰ ਤੇ ਪੁਲਿਸ ਨੂੰ ਜਿਹੜੀ ਹੈ ਉਹ ਡਰੈਸ ਵੀ ਦਿੱਤੀ ਗਈ ਹੈ ਔਰ ਹਰੇਕ ਤੀਹ ਕਿਲੋਮੀਟਰ ਦੀ ਰੇਂਜ ਦੇ ਵਿੱਚ ਇਹ ਗੱਡੀ ਜਿਹੜੀ ਹੈ ਉਹ ਖੜੀ ਰਹੇਗੀ।
ਹਾਂਜੀ, ਇਹ ਸਾਡੇ ਕੋਲ ਇੱਕ ਸੌ ਬਾਰਾਂ, ਸਾਡੇ ਤੋਂ ਕੰਟਰੋਲ ਰੂਮ ਤੇ ਜਦੋਂ ਕੋਈ ਇਤਲਾਹ ਦਊਗਾ, ਸਾਡੇ ਕੋਲ ਇੱਕ ਸਿਸਟਮ ਦੇ ਤਹਿਤ ਸਾਨੂੰ ਪਤਾ ਲੱਗ ਜੂ ਕਿ ਸਭ ਤੋਂ ਨੇੜੇ ਕਿਹੜੀ ਗੱਡੀ ਹੈ, ਤੇ ਅਸੀਂ ਤੁਰੰਤ ਉਸ ਗੱਡੀ ਨੂੰ ਕਾਲ ਕਰਾਂਗੇ ਵੀ ਇਮੀਡੀਏਟਲੀ ਲੋਕੇਸ਼ਨ ਭੇਜਾਂਗੇ, ਇਸ ਜਗ੍ਹਾ ਤੇ ਪਹੁੰਚ ਕੇ ਤੁਰੰਤ ਪੇਸ਼ੈਂਟ ਦੀ ਹੈਲਪ ਕੀਤੀ ਜਾਵੇ।
ਹਾਂ ਹਾਂ ਹੂੰ ਇਸ ਕੈਮਰੇ ਦਾ ਮੈਂ ਜ਼ਿਕਰ ਕਰ ਰਿਹਾ ਸੀ, ਕਿੰਨੀ ਫ੍ਰੀਕੁਐਂਸੀ ਹੈ ਇਸ ਦੀ ਔਰ ਇਸ ਕੈਮਰੇ ਨੂੰ ਇੱਥੇ ਲਗਾਉਣ ਦਾ ਮਕਸਦ ਕੀ ਹੈ?
ਇਸ ਦੇ ਵਿੱਚ ਜੋ ਵੀ ਅੱਗੇ ਸੜਕ ਦੇ ਉੱਤੇ ਕੋਈ ਵਾਹਨ ਲਾਪਰਵਾਹੀ ਨਾਲ ਚਲਾ ਰਿਹਾ ਜਾਂ ਕੁਝ ਵੀ ਹੈ, ਕੋਈ ਵੀ ਸੜਕ ਤੇ ਹਰਕਤ ਹੋ ਰਹੀ ਹੈ, ਤਾਂ ਇਸ 'ਚ ਕੈਮਰਾ ਬੱਤੀ ਜੀ ਬੀ ਦੀ ਵੱਖਰੇ ਤੌਰ ਤੇ ਮੈਮਰੀ ਕਾਰਡ ਪਾਇਆ ਗਿਆ ਇਸ 'ਚ ਜੋ ਵੀ। ਤੇ ਇਸ ਤੋਂ ਇਲਾਵਾ ਮੁਲਾਜ਼ਮ ਦੀ ਜੇਬ ਦੇ ਉੱਪਰ ਵੀ ਟੰਗਿਆ ਜਾਊਗਾ ਕਿ ਕੋਈ ਕੋਈ ਕਿਸੇ ਤਰ੍ਹਾਂ ਦੀ ਕਰਪਸ਼ਨ ਜਾਂ ਕੋਈ ਕੁਛ ਕਰ ਰਿਹਾ ਤਾਂ ਉਹ ਕੈਮਰੇ 'ਚ ਰਿਕਾਰਡ ਹੋਊਗੀ ਹਰ ਚੀਜ਼।
ਪਿੱਛੇ ਕੁਝ ਅਸੈਸਰੀ ਵੀ ਹੈ ਇਸ ਦੇ ਵਿੱਚ।
ਹਾਂਜੀ, ਇਹ
ਇੱਕ ਸਪੀਕਰ ਨਜ਼ਰ ਆ ਰਿਹਾ ਹੈ, ਇਸ ਤੋਂ ਇਲਾਵਾ ਕਟਰ ਜਿਹੜਾ ਉਹ ਨਜ਼ਰ ਆ ਰਿਹਾ, ਇੱਕ ਵਾਟਰ ਕੂਲਰ ਜਿਹੜਾ ਉਹ ਨਜ਼ਰ ਆ ਰਿਹਾ।
ਸਪੀਕਰ ਸਪੀਕਰ ਦਾ ਪਰਪਸ ਇਹ ਹੈ ਜੀ, ਇਹ ਕਾਰਡਲੈਸ ਬੈਟਰੀ ਨਾਲ ਚੱਲਣ ਵਾਲਾ ਕਾਰਡਲੈਸ ਹੈ, ਚਾਰਜਿੰਗੇਬਲ ਹੈ। ਤੇ ਜੇ ਕਿਤੇ ਹਾਦਸਾ ਹੋ ਜਾਂਦਾ, ਜਿਵੇਂ ਪਿੱਛੇ ਲੁਧਿਆਣੇ ਕਿੱਥੇ ਹੋਇਆ ਸੀ ਸੜਕ ਤੇ ਤੇਲ ਵਾਲਾ ਟੈਂਕਰ ਜਾਂ ਕੋਈ ਇਦਾਂ ਦੇ ਜਲਨਸ਼ੀਲ ਪਦਾਰਥ, ਲੋਕਾਂ ਨੂੰ ਅਵੇਅਰ ਕਰਨ ਵਾਸਤੇ ਇਹਦੀ ਕਾਫੀ ਉੱਚੀ ਆ। ਇਹ ਕਾਰਡਲੈਸ ਸਪੀਕਰ ਦੇ ਵਿੱਚ ਬੋਲ ਕੇ ਦੱਸਿਆ ਜਾ ਸਕਦਾ ਵੀ ਦੂਰ ਰਹੋ ਇਸ ਤੋਂ, ਵੀ ਹਾਦਸੇ ਤੋਂ ਆਹ ਚੀਜ਼ ਹੋਰ ਘਟਨਾ, ਲੋਕਾਂ ਨੂੰ ਵੱਧ ਤੋਂ ਵੱਧ ਸੇਵ ਕੀਤਾ ਜਾਏ।
ਹੋ ਸਕਦਾ ਹੈ ਕਿ ਇਸ ਤਰੀਕੇ ਦੀ ਗੱਡੀਆਂ ਦੇ ਨਾਲ ਹਾਦਸਿਆਂ ਦੀ ਵਜ੍ਹਾ ਕਰਕੇ ਜਿਹੜੇ ਛੇ ਹਜ਼ਾਰ ਤੋਂ ਵੱਧ ਮੌਤਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਉਸ ਨੂੰ ਰੋਕਿਆ ਜਾ ਸਕੇ, ਕ੍ਰਾਈਮ ਨੂੰ ਰੋਕਿਆ ਜਾ ਸਕੇ। ਇੱਕ ਨਵੀਂ ਪਹਿਲ ਜਿਹੜੀ ਹੈ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਇਸ ਤਰੀਕੇ ਦੇ ਨਾਲ।
ਗਣਤੰਤਰ ਦਿਹਾੜੇ ਮੌਕੇ ਰਾਜ ਭਵਨ 'ਚ ਸਮਾਗਮ ਕਰਵਾਇਆ ਗਿਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਖਰਾ ਅੰਦਾਜ਼ ਦੇਖਣ ਨੂੰ ਮਿਲਿਆ, ਜਿੱਥੇ ਕਿ ਚਾਹ ਪਾਰਟੀ ਮੌਕੇ ਮੁੱਖ ਮੰਤਰੀ ਮਾਨ ਨੇ ਛੱਲਾ ਗਾ ਕੇ ਸਮਾਂ ਬੰਨਿਆ।
ਜਾਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਅੱਲਾ ਕਰੇ ਜੇ ਮੁੜ ਆਵੇ ਸੋਹਣਾ, ਲੈ ਕੇ ਜਾਨ ਕਦਮਾਂ ਵਿੱਚ ਧਰ ਕੇ। ਨੀ ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਤੇ ਕੋਈ ਕੋਈ ਬੁੜਬੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਮੈਂ ਅੰਨਾ, ਮੈਂ ਅੰਨਾ, ਓਏ ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਤੇਰੇ ਕੌਣ ਸੰਭਾਲਾ। ਉਹ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਉਹ ਛੱਲਵੇ ਨੀ ਦੂਰ ਹੋਏ, ਛੱਲਣਾ ਨਾ ਫੇਰੇ ਓਏ, ਪੁੱਤਰ ਮਿੱਠੜੇ ਮੇਰੇ ਓਏ, ਅੱਲਾ ਸਭ ਨੂੰ ਦੇਵੇ ਓਏ। ਗੱਲ ਸੁਣ ਛੱਲਿਆ ਥਾਵਾਂ ਓਏ, ਗੱਲਾਂ ਠੰਡੀਆਂ ਛਾਵਾਂ। ਮੈਂ ਮੈਂ ਗਵਰਨਰ ਸਾਹਿਬ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇੱਕ ਸੁਝਾਅ ਦੇਣਾ ਚਾਹੁੰਦਾ ਸਰ, ਇਹਦੇ ਵਿੱਚ ਨਾ ਛੱਲਾ ਨੌ ਨੌ ਤੇਰੇ ਪੁੱਤਰ ਮਿੱਠੜੇ ਮੇਰੇ। ਸਰ, ਆਪਾਂ ਧੀਆਂ ਭੁੱਲ ਰਹੇ ਹਾਂ ਇਹਦੇ ਵਿੱਚ। ਇਹਦਾ ਮਤਲਬ ਜਿਹਦੇ ਧੀਆਂ ਨਹੀਂ ਹੈਗੀਆਂ, ਉਹ ਤੁਹਾਡਾ ਛੱਲਾ ਥੋੜੀ ਨਹੀਂ ਹੈ। ਕਹਿੰਦੇ ਭਗਵੰਤ, ਫਿਰ ਮੈਂ ਕੀ ਕਰਾਂ? ਮੈਂ ਕਿਹਾ ਸਰ, ਤੁਸੀਂ ਏਦਾਂ ਕਰ ਲਿਆ ਕਰੋ ਕਿ ਛੱਲਾ ਨੌ ਨੌ ਦੇਵੇ, ਬੱਚੇ ਮਿੱਠੜੇ ਮੇਰੇ, ਅੱਲਾ ਸਭ ਨੂੰ ਦੇ। ਤੇ ਮੈਨੂੰ ਬੜੀ ਖੁਸ਼ੀ ਹੈ, ਕਈ ਸਾਲਾਂ ਤੋਂ ਗੁਰਦਾਸ ਮਾਨ ਸਾਹਿਬ ਇਹੀ ਗਾਉਂਦੇ ਨੇ। ਅੱਜ ਵੀ ਮੈਂ ਇਹੀ ਗਣਤੰਤਰ ਦਿਵਸ ਦੀ ਮੈਂ ਆਪਣੀ ਸਪੀਚ ਦੇ ਵਿੱਚ ਕਿਹਾ, ਮੇਰੇ ਘਰੇ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਵਿੱਚ, ਪਰ ਅਜੇ ਤੱਕ ਇਹ ਪਤਾ ਨਹੀਂ ਕੀਤਾ ਕਿ ਪੁੱਤ ਹੈ ਜਾਂ ਧੀ ਹੈ, ਪਰ ਤੰਦਰੁਸਤ ਆਵੇ, ਜੋ ਵੀ ਆਵੇ ਤੰਦਰੁਸਤ ਆਵੇ। ਸਾਡੀਆਂ ਧੀਆਂ ਜੱਜ ਬਣਦੀਆਂ ਨੇ, ਸਾਡੀਆਂ ਧੀਆਂ ਵਕੀਲ ਬਣਦੀਆਂ ਨੇ, ਸਾਡੀਆਂ ਧੀਆਂ ਰਾਜਪਾਲ, ਸਾਡੀਆਂ ਧੀਆਂ ਕੀ ਨਹੀਂ ਬਣਦੀਆਂ। ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਬਣਾਉਂਦੀਆਂ। ਸੋ ਉਹ ਤੋਂ ਬਾਅਦ ਮੈਂ ਆ ਲਾਸਟ ਗਾਊਂਗਾ। ਛੱਲਣਾ ਨਾ ਫੇਰੇ ਓਏ, ਬੱਚੇ ਮਿੱਠੜੇ ਮੇਰੇ ਓਏ ਧੀਆਂ ਮਿੱਠੜੇ, ਮੇਰੇ ਓਏ ਅੱਲਾ ਸਭ ਨੂੰ ਦੇਵੇ, ਓਏ ਗੱਲ ਸੁਣ ਛੱਲਿਆ ਓਏ ਗਾਲ ਪਾਣੀ ਰੋਲਾ, ਉਹ ਗੱਲ ਸੁਣ ਛੱਲਿਆ ਢੋਲਾ ਵੇ।
ਇਸ ਤੋਂ ਪਹਿਲਾਂ ਵੀ ਨਿਊਜ਼ ਅਠਾਰਾਂ ਵੱਲੋਂ ਕਰਵਾਏ ਗਏ ਖਾਸ ਪ੍ਰੋਗਰਾਮ ਰਾਈਜ਼ਿੰਗ ਪੰਜਾਬ 'ਚ ਵੀ ਮੁੱਖ ਮੰਤਰੀ ਮਾਨ ਦਾ ਅਜਿਹਾ ਹੀ ਅੰਦਾਜ਼ ਵੇਖਣ ਨੂੰ ਮਿਲਿਆ ਸੀ।
ਰਿਸ਼ਤਾ ਹੁੰਦਾ ਹੈ, ਭਰਾ ਨੂੰ ਰਿਸ਼ਤਾ ਹੁੰਦਾ ਹੈ, ਛੁਹਾਰਾ ਲੱਗਦਾ ਕਹਿ ਲਓ, ਮੰਗਣਾ ਕਹਿ ਲਓ। ਉਸ ਵੇਲੇ ਭੈਣਾਂ ਉਹਦੇ ਲਈ ਦੋਹੇ ਗਾਉਂਦੀਆਂ ਨੇ, ਕਿਉਂਕਿ ਜਿਹੜਾ ਪਟਵਾਰੀ ਅਹੁਦਾ ਹੈ ਨਾ, ਉਹ ਪਿੰਡਾਂ ਲਈ ਸਭ ਤੋਂ ਵੱਡਾ ਹੁੰਦਾ ਹੈ, ਪਿੰਡਾਂ ਵਾਲਿਆਂ ਲਈ ਬਹੁਤ ਵੱਡਾ ਅਹੁਦਾ ਹੁੰਦਾ। ਉਦੋਂ ਉਹ ਉਹ ਜਿਹੜੇ ਲਿਖਿਆ ਹੋਇਆ ਸਾਡੇ ਕਲਚਰ 'ਚ, ਵਿਰਸੇ 'ਚ, ਵੀਰਾ ਵੇ ਪਟਵਾਰੀਆ ਵੀਰਾ, ਤੂੰ ਧੁੱਪੇ ਜਾਵੇਂ ਵੇ ਕੁਮਲਾ, ਜੇ ਮੈਂ ਹੋਵਾਂ ਬੱਦਲੀ ਵੇ ਤੇਰਾ ਸੂਰਜ ਦੇਵਾਂ ਵੇ ਅੰਤੋਂ ਪਿਆਰਿਆਂ ਛੁਪਾ। ਮਤਲਬ ਭੈਣ ਆਪਣੇ ਭਰਾ ਦੀ ਧੁੱਪ ਰੋਕਣ ਲਈ ਬੱਦਲੀ ਬਣਨ ਨੂੰ ਤਿਆਰ ਆ। ਆਹ ਸਾਡਾ ਕਲਚਰ। ਫਿਰ ਚਾਰੇ ਭਾਈ ਚੌਧਰੀ ਵੀਰਾ, ਚਾਰੇ ਥਾਣੇ ਵੇਦਾਰ, ਚਾਰਾਂ ਨੂੰ ਲੱਗੀਆਂ ਕੁਰਸੀਆਂ, ਕੋਈ ਚਾਰਾਂ ਨੂੰ ਲੱਗੇ ਵੇ ਜੀਵਨ ਜੋਗਿਓ ਥਾਲ। ਮਤਲਬ ਥਾਲਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਛੁਹਾਰਾ ਖਵਾਇਆ ਜਾ ਰਿਹਾ ਹੈ ਨਾ। ਫਿਰ ਜਦੋਂ ਡੋਲੀ ਤੁਰਦੀ ਹੈ ਤਾਂ ਫਿਰ ਉਦੋਂ ਦੋ ਦੋ ਦੀਆਂ ਜੋਟੀਆਂ ਬਣਾ ਕੇ, ਬੀਬੀ ਛੱਡਨੀ ਪੀੜੀ ਦੀ ਡੋਰ ਨੀ, ਸਾਡਾ ਕੀ ਹੈ ਜ਼ੋਰ ਨੀ, ਜੋਰਾਂ ਵਾਲੇ ਲੈ ਨੀ ਚੱਲੇ, ਬੀਬੀ ਛੱਡਨੀ ਪੀੜੀ ਦਾ ਪਾਵਾ ਨੀ, ਸਾਡਾ ਕੀ ਹੈ ਦਾਵਾ ਨੀ, ਦਾਵੇ ਵਾਲੇ ਲੈ ਨੀ ਚੱਲੇ ਬੀਬੀ। ਟੱਚਿੰਗ, ਬਹੁਤ ਟੱਚਿੰਗ,
ਬਹੁਤ ਭਾਵੁਕ ਵੀ ਹੋ ਤੁਸੀਂ ਔਰ ਦਿਲ ਦੇ ਸਾਫ਼ ਵੀ ਹੋ।
ਫਿਰ ਜਿਸ ਵੇਲੇ ਡੋਲੀ ਤੁਰਨ ਲੱਗਦੀ ਹੈ, ਮਾਹੌਲ ਗਮਗੀਨ ਹੋ ਜਾਂਦਾ, ਇੱਕ ਕਾਲਜੇ ਦਾ ਟੁਕੜਾ ਜਾ ਰਿਹਾ ਹੈ, ਡੋਲੀ 'ਚ ਬੈਠ ਰਿਹਾ, ਸਾਰੇ ਹੀ ਲਗਭਗ ਉਸ ਵੇਲੇ ਇਮੋਸ਼ਨਲ ਹੁੰਦੇ ਨੇ। ਇੱਕ ਬਾਪ ਹੁੰਦਾ ਹੈ ਜਿਹੜਾ ਕੋਸ਼ਿਸ਼ ਕਰਦਾ ਹੈ ਕਿ ਘੱਟੋ ਘੱਟ ਮੈਂ ਸਟਰੋਂਗ ਰਵਾਂ, ਪਰ ਫਿਰ ਵੀ ਬਾਪ ਹੈ ਤੇ ਉਹ ਅੱਖਾਂ 'ਚੋਂ ਅੱਥਰੂ ਆਉਂਦੇ ਨੇ, ਤਾਂ ਓਹਲੇ ਨੂੰ ਹੋ ਕੇ ਜਦੋਂ ਥੋੜਾ ਅੱਖਾਂ ਦੇ ਅੱਥਰੂ ਸਾਫ਼ ਕਰਦਾ ਤਾਂ ਡੋਲੀ ਵਾਲੀ ਕੁੜੀ ਜਿਹੜੀ ਉਹਦੀ ਬੇਟੀ ਹੈ, ਉਹਨੂੰ ਪਤਾ ਲੱਗ ਜਾਂਦਾ। ਫਿਰ ਉਹਦੇ ਵੱਲੋਂ ਸਾਡੀਆਂ ਦਾਦੀਆਂ, ਚਾਚੀਆਂ, ਨਾਨੀਆਂ ਗਾਉਂਦੀਆਂ, ਮੋਰਾਂ ਨੇ ਪੈਲਾਂ ਪਾ ਲਈਆਂ, ਬਾਬਲ ਸ਼ਮ ਸ਼ਮ ਰੋਵੇ।
ਤੂੰ ਕਿਉਂ ਰੋਨਾ ਬਾਬਲਾ, ਧੀਆਂ ਤਨ ਵੇ ਪਰਾਏ। ਇੱਕੋ ਧੀਆਂ ਦੀ ਬੇਨਤੀ ਵੇ, ਸਾਨੂੰ ਦੂਰ ਨਾ ਵਿਆਹਿਓ। ਦੂਰਾਂ ਦੇ ਪਰਮਟ ਦੂਰ ਦੇ ਵੇ, ਸਾਥੋਂ ਮਿਲਿਆ ਨਾ ਜਾਏ। ਇੱਕੋ ਧੀਆਂ ਦੀ ਬੇਨਤੀ ਵੇ, ਕੋਈ ਮਿਲਣੇ ਨੂੰ ਆਏ।
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਇਸ ਨਿਊਜ਼ ਹੈਡਲਾਈਨਸ ਕੇ ਪ੍ਰਾਯੋਜਕ
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ।
ਇਸ ਨਿਊਜ਼ ਹੈਡਲਾਈਨਸ ਕੇ ਪ੍ਰਾਯੋਜਕ
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੀ, ਜਿੱਥੇ ਕਿ ਆਮੋ ਸਾਹਮਣੇ ਹੋਏ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕਿ ਐਮਪੀ ਰਵਨੀਤ ਬਿੱਟੂ ਤੇ ਐਮਐਲਏ ਗੁਰਪ੍ਰੀਤ ਗੋਗੀ ਦਾ ਟਕਰਾਅ ਹੋਇਆ। ਇਸ ਵਿਚਾਲੇ ਰਵਨੀਤ ਬਿੱਟੂ ਨੇ ਐਮਐਲਏ ਗੋਗੀ ਨੂੰ ਬਾਹਰ ਨਿਕਲਣ ਦੀ ਚੁਣੌਤੀ ਦਿੱਤੀ। ਦੱਸ ਕਿ ਗੋਗੀ ਨੇ ਵੀ ਉਸੇ ਲਹਿਜ਼ੇ 'ਚ ਜਵਾਬ ਦਿੱਤਾ। ਬਿੱਟੂ ਕੱਢ ਰਹੇ ਸੀ ਦਰਅਸਲ ਤਿਰੰਗਾ ਯਾਤਰਾ। ਕੱਲ ਗਣਤੰਤਰ ਦਿਹਾੜੇ ਤੇ ਰਵਨੀਤ ਬਿੱਟੂ ਜੋ ਐਮਪੀ ਨੇ ਲੁਧਿਆਣਾ ਤੋਂ, ਉਹਨਾਂ ਦੇ ਵੱਲੋਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਸੀਗੀ ਤੇ ਇਸ ਵਿਚਾਲੇ ਗੁਰਪ੍ਰੀਤ ਗੋਗੀ ਦੇ ਵੱਲੋਂ ਝਾਕੀ ਕੱਢੀ ਜਾ ਰਹੀ ਸੀਗੀ, ਜਦੋਂ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ।
ਚੱਲ ਲਾ ਲਾ ਬਾਈਟ ਕਰ ਲੈ, ਬਾਈਟ ਕਰ ਲੈ।
ਮੈਂ ਸ਼ਕਨੀ ਦਾ ਜਵਾਬ ਦੇ ਨਹੀਂਗਾ। ਸ਼ਕਨੀ ਦਾ ਰੋਲ ਤੁਹਾਨੂੰ ਪਤਾ ਵੀ ਕੀ ਰਿਹਾ ਹਮੇਸ਼ਾ ਹੀ, ਉਹੀ ਰੋਲ ਉਹਦਾ ਅੱਜ ਆ। ਚਲੋ ਇੱਕ ਨੰਬਰ ਵਾਲੇ ਇੱਕ ਪੰਜਾਬ ਦੀ ਝਾਕੀ ਆ।
ਡਰ ਕੇ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ, ਸਾਨੂੰ ਕੌਣ ਰੋਕੇਗਾ?
ਵੀ ਤਿਰੰਗੇ ਨਾਲ ਯਾਤਰਾ ਨਹੀਂ ਕੱਢੀ ਜਾ ਸਕਦੀ।
ਕਿਹੜੇ ਸੰਵਿਧਾਨ?
ਉਹ ਕਹਿੰਦੇ ਚੋਣ ਦਾ ਪ੍ਰਚਾਰ ਕਰ ਰਹੇ ਹੋ ਕਹਿੰਦੇ।
ਕਿਸੇ ਨੂੰ ਵਰਡ ਸੁਣਿਆ ਮੈਂ ਵੀ ਵੋਟ ਫਾਰ ਵੋਟ ਫਾਰ ਸੁਣਿਆ।
ਭਾਈ ਉਹਨਾਂ ਨੂੰ ਸੁਣ ਲੈਣ ਦੋ।
ਸ਼ਕਨੀ ਦਾ ਜਵਾਬ ਦੇ ਨਹੀਂਗਾ। ਸ਼ਕਨੀ ਦਾ ਰੋਲ ਤੁਹਾਨੂੰ ਪਤਾ ਵੀ ਕੀ ਰਿਹਾ ਹਮੇਸ਼ਾ ਹੀ, ਉਹੀ ਰੋਲ ਉਹਦਾ ਅੱਜ ਆ। ਚਲੋ।
ਡਰਾਮਾ ਕਰ ਗਿਆ ਖੜਾ ਮੈਂ ਤਾਂ ਯਾਰ, ਸਾਹਮਣੇ ਐਡਾ ਵੱਡਾ ਬੰਦਾ ਸਾਢੇ ਪੰਜ ਫੁੱਟ ਪੌਣੇ ਛੇ ਫੁੱਟ ਦਾ ਨਜ਼ਰ ਨਹੀਂ ਆਇਆ? ਝਾਕੀ ਦੇ ਉੱਤੇ ਖੜਾ ਮੈਂ, ਕੋਈ ਲੋਕੇ ਦਾ ਕਾਲੇ ਸ਼ੀਸ਼ੇ ਤਾਂ ਮੈਂ ਬੈਠਾ ਨਹੀਂ, ਠੀਕ ਹੈ ਨਾ? ਤੇ ਜੇ ਇੰਨਾ ਹੀ ਸੀਗਾ ਤਾਂ ਰੋਕ ਲੈਂਦਾ।
ਸ਼ਕਨੀ ਕਹਿ ਕੇ ਗਏ ਨੇ ਫਿਰ।
ਗੱਲ ਇਹ ਆ ਗੱਲ ਇਹ ਆ ਗੱਲ ਇਹ ਆ ਬਰਸਾਤੀ ਡੱਡੂਆ ਨਿਕਲ ਕੇ ਆਇਆ ਤਾਜ਼ਾ ਤਾਜ਼ਾ ਹੁਣ ਸਾਢੇ ਚਾਰ ਪੌਣੇ ਪੰਜ ਸਾਲ ਬਾਅਦ ਬਾਹਰ, ਠੀਕ ਹੈ? ਪਹਿਲਾਂ ਤਾਂ ਅੱਜ ਤਾਂ ਰਿਹਾ ਨਹੀਂ ਸੀ। ਕੁੰਭ ਕਰਨੀ ਮੈਂ ਤਾਂ ਹੀ ਕਿਹਾ, ਜੇ ਸ਼ਕਨੀ ਇਹਨੇ ਮੈਨੂੰ ਕਿਹਾ, ਠੀਕ ਹੈ?
ਆਮ ਆਦਮੀ ਹੈ
ਮੇਰਾ ਅੱਜ ਦਾ ਨਹੀਂ ਹੈਗਾ, ਮੇਰਾ ਆਦਮੀ ਆਦਮੀ ਜਦੋਂ ਕਾਂਗਰਸ ਸੀਗਾ ਨਾ ਮੇਰੇ ਕੋਲ, ਉਦੋਂ ਦਾ ਨੰਬਰ ਆ ਇਹ, ਠੀਕ ਹੈ? ਚੈੱਕ ਕਰਾ ਲਓ ਮੇਰਾ ਆਰਟੀਏ ਚੋਂ ਅਕਾਊਂਟ ਦੋ ਹਜ਼ਾਰ ਦੋ ਦਾ ਮੇਰੇ ਕੋਲ ਇੱਕ ਨੰਬਰ ਆ। ਮੈਂ ਪੰਜ ਗੱਡੀਆਂ ਬਦਲੀਆਂ ਨੇ, ਬਦਲ ਕੇ ਨੰਬਰ ਮੇਰਾ ਇੱਕ।
ਯਾਤਰਾ ਕਹਿੰਦੇ ਨੇ ਅੱਤਵਾਦੀ ਨਹੀਂ ਰੋਕ ਸਕੇ, ਗੋਗੀ ਜੀ ਕੀ ਰੋਕ ਲੈਣਗੇ?
ਉਹ ਅਸੀਂ ਕੌਣ ਰੋਕਣ? ਇਹ ਨਾਲੇ ਤਿਰੰਗਾ ਯਾਤਰਾ, ਇਹ ਤਿਰੰਗੇ ਨੂੰ ਸਾਡੇ ਨੂੰ ਵੇਚ ਰਹੇ ਨੇ, ਹਿੰਦੁਸਤਾਨੀ ਤਿਰੰਗੇ ਨੂੰ। ਅੱਜ ਇਹਨਾਂ ਦੀ ਰਾਜਨੀਤਿਕ ਯਾਤਰਾ ਸੀਗੀ ਤੇ ਆਪਦਾ ਦੂਜਾ ਲੈ ਕੇ ਜਾਂਦੇ, ਆਪਣਾ ਕਾਂਗਰਸ ਦਾ ਜਿਹੜਾ ਵੀ ਇਹਨਾਂ ਪੰਜਾ ਪੁੰਜਾ ਜਾਂ ਜਿਹੜਾ ਖੂਨੀ ਪੰਜਾ ਹੈਗਾ ਉਹ ਲੈ ਜਾਂਦੇ, ਜਿਨ੍ਹਾਂ ਨਾਲ ਇਹਨਾਂ ਨੇ ਦਮ ਲੋਕਾਂ ਦੇ ਘੋਟੇ ਨੇ ਇੰਨੀ ਦੇਰ ਤੇ, ਉਹ ਪੰਜੇ ਦਾ ਲਾ ਕੇ ਲੈਂਦੇ। ਕਿਉਂ ਸਾਡੇ
ਤੂੰ ਪੰਜੇ ਨਾਲ ਚੰਡੀਗੜ੍ਹ 'ਚ ਸਮਝੌਤਾ ਹੋ ਗਿਆ ਵਿਧਾਇਕ ਸਾਹਿਬ?
ਕਿਹੜਾ ਹੋ ਗਿਆ?
ਚੰਡੀਗੜ੍ਹ 'ਚ ਮੇਅਰ ਦੀ ਚੋਣ ਦਾ।
ਕਿਹੜਾ ਕਿਹੜਾ ਹੋ ਗਿਆ ਸਮਝੌਤਾ? ਅਜੇ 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 ਕੋਈ ਮੇਅਰ ਦੀ ਚੋਣ ਹੋ ਗਈ?